I L M I L M I L M I L M I I L M I L M I L M I L M I L M I
ਡੂੜ ਕਿੱਲਾ ਵੀ ਵਿਕ ਗਿਆ। ਜਾਣ ਵੇਲੇ ਜਿਹੜਾ ਬੈਂਕ ਤੋਂ ਕਰਜ਼ਾ ਲਿਆ ਸੀ ਉਹ ਅਜੇ ਖੜਾ ਹੈ।
L M I L M I L M I ਜਿੱਧਰ ਦੇਖੋ L M I L M I
ਆਹੋ, ਆਹੀ ਐਲਐਮਆਈ 25 ਲੱਖ ਚ ਪਈ।
ਤੇ ਇਹਦਾ ਮਤਲਬ ਹੁੰਦਾ ਹੈ
ਆਈਏ, ਪਰ ਸਾਡੇ ਮੁੰਡੇ ਦੀ ਨਹੀਂ ਆਈ।
ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਰੈੱਡ ਸਟੋਨ ਥੀਏਟਰ ਵਿਖੇ, ਜਿੱਥੇ ਪ੍ਰੋਗਰੈਸਿਵ ਕਲਾ ਮੰਚ ਵੱਲੋਂ ਖੇਡਿਆ ਗਿਆ ਦੂਜਾ ਨਾਟਕ ਐਲ ਐਮ ਆਈ ਏ। ਅਸੀਂ ਇਸ ਨਾਟਕ ਸਮਾਗਮ ਦੀਆਂ ਤੁਹਾਨੂੰ ਦਿਖਾਉਂਦੇ ਹਾਂ ਝਲਕੀਆਂ, ਮੁੱਖ ਝਲਕੀਆਂ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
I L M I L M I L M I L M I
ਓਹੋ ਐਲ ਐਮ ਆਈ ਏ।
ਉਹੀ ਤਾਂ ਕਹਿ ਰਹੇ ਆ, ਅਜੇ ਨਹੀਂ ਆਈ ਏ।
ਲਾਡੀਆਂ ਕਰਾਂਗੇ, ਘੁੰਮਾਂਗੇ ਫਿਰਾਂਗੇ, ਮੌਜਾਂ ਕਰਾਂਗੇ।
ਕਸੂਰ ਕੱਲੇ ਏਜੰਟ ਦਾ ਨਹੀਂ ਬੀਬਾ।
ਪਤਾ ਨਹੀਂ ਕਿਹਦਾ, ਕਿਸੇ ਦਾ ਤਾਂ ਹੈਗਾ ਹੀ ਹੈ।
ਕਿਸੇ ਢਾਬੇ ਤੇ ਰੋਟੀ ਖਾਣ ਜਾਈਏ ਨਾ, ਤਾਂ ਢਾਬੇ ਦਾ ਮਾਲਕ ਤਾਂ ਇਹੀ ਕਹੂਗਾ
ਭਈ ਸਾਡਾ ਮਟਰ ਪਨੀਰ ਬਾਹਲਾ ਹੀ ਸਵਾਦ ਹੈ।
ਸਾਡੀ ਦਾਲ ਨੂੰ ਸਪੈਸ਼ਲ ਤੜਕਾ ਲੱਗਾ ਹੋਇਆ।
ਸਾਡਾ ਮੁਰਗਾ ਜਮਾ ਹੀ ਤਾਜ਼ਾ, ਬਸ ਵਾਂਗਾ ਦਿੰਦਾ ਦਿੰਦਾ ਕੜਾਹੀ 'ਚ ਧਰਿਆ ਹੈ।
ਢਾਬੇ ਦੀ ਰੋਟੀ ਤੇ ਏਜੰਟ ਦੇ ਲਾਰੇ, ਕੋਈ ਤਾਂ ਫਰਕ ਹੋਣਾ ਚਾਹੀਦਾ।
ਜਮਾਂ ਨਹੀਂ, ਗੱਲ ਉੱਥੇ ਵੀ ਰੋਟੀ ਦੀ ਹੈ, ਗੱਲ ਇੱਥੇ ਵੀ ਰੋਟੀ ਦੀ ਹੈ।
ਆਹੋ, ਰੋਟੀ ਦੀ ਹੈ। ਜੇ ਇੱਥੇ ਪੰਜਾਬ 'ਚ ਚੱਜ ਦੀ ਰੋਟੀ ਮਿਲਦੀ ਹੋਵੇ ਤਾਂ ਕਾਹਤੇ ਕੋਈ ਸੱਤ ਸਮੁੰਦਰੋਂ ਪਾਰ ਬਗਾਨੇ ਮੁਲਕ ਕੱਛਦਾ ਫਿਰੇ? ਮੇਰਾ ਬਿੰਦਰ, ਮੇਰਾ ਬਿੰਦਰ ਸਿਓ, ਮੇਰਾ ਮਾਹੀਆ ਖੇਤਾਂ ਵਿੱਚ ਮਿੱਟੀ ਨਾਲ ਮਿੱਟੀ ਹੁੰਦਾ, ਨੱਕੇ ਮੋੜਦਾ, ਗੋਡੀਆਂ ਕਰਦਾ, ਟਰੈਕਟਰ ਨਾਲ ਸਿਆੜ ਕੱਢਦਾ, ਪੱਠੇ ਵੱਢਦਾ, ਬੰਬੀ ਚਲਾਉਂਦਾ, ਲਹਿਰਾਉਂਦੀਆਂ ਫਸਲਾਂ ਨੂੰ ਦੇਖ ਚਾਅ ਨਾਲ ਭਰ ਜਾਂਦਾ। ਮੇਰੇ ਬਾਹਾਂ ਵਿੱਚ ਪਾਇਆ ਚੂੜਾ ਛਣ ਕੁੱਟਦਾ ਤੇ ਮੈਂ ਤੇ ਮੈਂ ਹੁੱਟ ਉੱਡ ਜਾਂਦੀ।
ਮਾਈ ਐਲ ਐਮ ਆਈ L M I L M I L M I
ਓਹੋ ਐਲ ਐਮ ਆਈ ਏ।
ਉਹੀ ਤਾਂ ਕਹਿ ਰਹੇ ਆ, ਅਜੇ ਨਹੀਂ ਆਈ ਏ। L M I L M I L M I L M I L M I L M I.
ਓਏ ਅਨਪੜੋ, ਹੁਣ ਮੈਂ ਤੁਹਾਨੂੰ ਕਿੱਦਾਂ ਸਮਝਾਵਾਂ? ਓਏ ਇਟਸ ਐਲ ਐਮ ਆਈ ਏ।
ਓਏ ਪੜਾਕੂਆ,
ਤੇਰੇ ਪੱਲੇ ਕਿਉਂ ਨਹੀਂ ਪੈਂਦੀ ਗੱਲ?
ਆਪਣੀ ਰੱਟ ਲਾਈ ਹੋਈ ਏ।
ਉਹ ਐਲ ਐਮ ਆਈ ਏ।
ਅਰੇ ਠੀਕ ਤਾਂ ਕਹਿ ਰਹੇ ਹੋ, ਉਹ ਤੁਸੀਂ ਗਲਤ ਕਹਿ ਰਹੇ ਹੋ। ਓਕੇ ਐਲ ਐਮ ਆਈ, ਓਏ ਇਹ ਹੁੰਦੀ ਹੈ ਐਲ ਐਮ ਆਈ ਏ।
ਸਵਾਹ ਠੀਕ ਕਹਿ ਰਹੇ ਆ।
ਮਸਲਾ ਸਾਡਾ ਨਾ ਤੈਨੂੰ ਬਾਹਲਾ ਪਤਾ ਹੈ।
ਸਾਡੇ ਮੁੰਡੇ ਦੀ ਐਲ ਐਮ ਆਈ ਅਜੇ ਨਹੀਂ ਆਈ।
L M I L M I L M I L M I L M I L M I.
ਓਏ ਸਟਾਪ ਇਟ, ਰੁਕੋ।
ਰੋਕ ਗਏ, ਹੁਣ ਹੁਣ ਬਣ ਜੂ ਗੱਲ।
ਲੁੱਕ, ਓਕੇ, ਦੇਖੋ ਆਪਾਂ ਇਦਾਂ ਕਰਦੇ ਹਾਂ, ਆਪਾਂ ਇੱਕ ਇੱਕ ਅੱਖਰ ਕਰਕੇ ਬੋਲਦੇ ਹਾਂ।
ਆਹੋ, ਐਲ ਐਮ ਆਈ।
ਓ ਸਟਾਪ ਇਟ! ਓ ਯਾਰ ਹੁਣ ਤੁਸੀਂ ਕੁਝ ਨਹੀਂ ਬੋਲਣਾ, ਚੁੱਪ। ਹੁਣ ਸਿਰਫ ਮੈਂ ਬੋਲੂੰਗਾ। ਦੇਖੋ, ਐਲ ਦਾ ਮਤਲਬ ਹੁੰਦਾ ਲੇਬਰ।
ਅੱਛਾ।
ਐਮ ਦਾ ਮਤਲਬ ਹੁੰਦਾ ਮਾਰਕੀਟ।
ਓ ਅੱਛਾ।
ਤੇ ਆਈ ਦਾ ਮਤਲਬ ਹੁੰਦਾ ਇੰਪੈਕਟ।
ਹਲਾ।
ਤੇ ਏ ਦਾ ਮਤਲਬ ਹੁੰਦਾ
ਆਈਏ, ਪਰ ਸਾਡੇ ਮੁੰਡੇ ਦੀ ਨਹੀਂ ਆਈ। L M I L M I L M I L M I.
ਓਏ ਏ ਦਾ ਮਤਲਬ ਹੁੰਦਾ ਅਸੈਸਮੈਂਟ। ਅਸੈਸਮੈਂਟ ਸਮਝੇ? ਓਏ ਸਮਝੇ? Labour market impact assessment means LMIA.
ਅਜੇ ਨਹੀਂ ਆਈ ਏ।
ਆ ਜੂਗੀ।
ਆਜੂਗੀ।
ਅੱਛਾ
ਆਜੂਗੀ।
ਆਜੋ।
ਜਿਉਂਦਾ ਵਸਦਾ ਰਹਿ ਪੁੱਤ, ਜਵਾਨੀਆਂ ਮਾਣੇ, ਰੱਬ ਨਾ ਤੈਨੂੰ ਸੋਹਣੀ ਜਿਹੀ ਵਹੁਟੀ ਦੇਵੇ।
ਰੱਬ ਤੈਨੂੰ ਤੇਰੇ ਵਰਗੇ ਸੋਹਣੇ ਸੋਹਣੇ ਜਵਾਕ ਦਵੇ।
ਤੇਰੇ ਕਾਰੋਬਾਰ 'ਚ ਵਾਧਾ ਹੋਵੇ, ਤੂੰ ਡਾਲਰਾਂ 'ਚ ਖੇਡੇ, ਸੈਂਕੜੇ ਐਲਐਮਆਈਆਂ ਵੇਚੇ।
ਓਏ ਬਸ ਲਵੋ, ਬੰਦ ਕਰੋ ਯਾਰ, ਉਹ ਬਹੁਤ ਹੋ ਗਿਆ ਸੀਸਾ। ਹੁਣ ਮੈਂ ਤੁਹਾਨੂੰ ਕਿ ਕਿੱਦਾਂ, ਹਾਂ, ਹੁਣ ਮੈਂ ਤੁਹਾਨੂੰ ਪੰਜਾਬੀ ਸਮਝਾਉਣਾ ਹੈ।
ਹਾਂ, ਪੰਜਾਬੀ ਸਾਡੀ ਮਾਂ ਬੋਲੀ ਹੈ। ਹੁਣ ਸਮਝਾ।
ਆਖੇ ਮਾਂ ਬੋਲੀ, ਉਹ ਮਾਂ ਬੋਲੀ ਦੇ ਬਾਲੇ ਲਾਡ ਲਿਓ। ਬੈਠ ਕੇ ਬੈਠੋ। ਮਾਂ ਬੋਲੀ ਦੇਖੋ, ਐਲ ਐਮ ਆਈ ਏ।
ਅਜੇ ਨਹੀਂ ਆਈ।
ਉਹ ਗੱਲ ਤਾਂ ਪੂਰੀ ਕਰ ਲੈਣ ਦੋ ਯਾਰ।
ਓਕੇ ਓਕੇ ਦੇਖੋ ਐਲ ਐਮ ਅੱਗੇ ਜੋ ਵੀ ਹੁੰਦਾ ਹੈ।
ਸਾਨੂੰ ਪਤਾ ਅੱਗੇ ਕੀ ਹੈ ਆਈ ਏ ਪਰ ਸਾਡੇ ਮੁੰਡੇ ਦੀ ਨਹੀਂ ਆਈ L M I L M I L M I L M I L M I L M I
ਦੇਖੋ ਇੱਕ ਵਾਰ ਦੇਖ ਲਓ please labour market impact assessment ਇਹਦਾ ਮਤਲਬ ਹੁੰਦਾ ਹੈ, ਜਿਵੇਂ ਮੰਨ ਲਓ ਇੱਥੇ ਮੇਰਾ ਕੋਈ ਬਿਜ਼ਨਸ ਹੈ ਕਾਰੋਬਾਰ ਜਿਹਦੇ ਲਈ ਮੈਨੂੰ ਇੱਥੇ ਇੱਕ ਵਰਕਰ ਚਾਹੀਦਾ।
ਦੇਖ ਜੱਸੀਏ, ਤੇਰੇ ਜੱਟ ਦੀ ਕਮਾਈ ਤਾਂ ਕਿੱਥੋਂ ਆਉਣੀ ਸੀ, ਡੂਢ ਕਿੱਲਾ ਵੀ ਵਿਕ ਗਿਆ। ਜਾਣ ਵੇਲੇ ਜਿਹੜਾ ਬੈਂਕ ਤੋਂ ਕਰਜ਼ਾ ਲਿਆ ਸੀ ਉਹ ਅਜੇ ਖੜਾ ਹੈ।
ਡੂਢ ਕਿੱਲਾ ਕਾਹਤੋਂ ਵੇਚਤਾ?
ਕਹਿੰਦਾ ਸੀ ਐਲਐਮਆਈ ਖਰੀਦਣੀ ਪੈਣੀ ਹੈ।
ਹਾਏ ਓ ਮੇਰਿਆ ਰੱਬਾ L M I L M I L M I ਜਿੱਧਰ ਦੇਖੋ ਐਲ ਐਮ ਆਈਆਂ ਐਲ ਐਮ ਆਈਆਂ ਐਲ ਐਮ ਆਈਆਂ।
ਆਹੋ, ਆਹੀ ਐਲਐਮਆਈ 25 ਲੱਖ ਚ ਪਈ।
ਫਿਰ ਪੱਕਾ ਕਿਉਂ ਨਹੀਂ ਹੋਇਆ ਹੁਣ ਤੱਕ?
ਬਥੇਰੀ ਵਾਰ ਪੁੱਛਦੀ ਆ ਜੀ, ਕੀ ਬਣਿਆ ਤੁਹਾਡੇ ਕਾਗਜ਼ਾਂ ਦਾ?
ਪਤਾ ਨਹੀਂ।
ਨਾ ਫੇਰ ਕਿਹਨੂੰ ਪਤਾ ਹੋਊ?
ਮਾਲਕ ਨੂੰ, ਜਿਹਨੇ ਪੇਪਰ ਦੇਣੇ ਕੰਮ ਦੇ, ਤਨਖਾਹ ਦੇ ਸਬੂਤ ਕਿ ਮੈਂ ਉਹਦੇ ਕੋਲੇ ਕੰਮ ਕਰਦਾ ਤੇ ਇੰਨੇ ਡਾਲਰ ਲੈਣਾ।
ਜੀ ਪਰ ਤੂੰ ਤਾਂ ਕਹਿੰਦਾ ਸੀ ਵੀ ਵਕੀਲ ਕਹਿੰਦਾ 30000 ਡਾਲਰ ਦੇਣਾ ਬਸ, ਤੇ ਜਿਹੜਾ ਤੂੰ ਕੰਮ ਕਰੇਂਗਾ ਉਹਦੇ ਤੈਨੂੰ ਪੈਸੇ ਮਿਲੀ ਜਾਣੇ ਆ, ਨਾਲੇ ਜਿੰਨੇ ਕਰ ਲੇਂਗਾ ਓਨੇ ਤੇਰੇ। ਜੀ ਫਿਰ ਤੈਨੂੰ ਤਨਖਾਹ ਠੀਕ ਕਿਉਂ ਨਹੀਂ ਮਿਲਦੀ?
ਉਹ 30 ਚ ਨਹੀਂ ਜੱਸੀਏ, 60 ਚ ਪੈਣੀ ਐਲਐਮਆਈ ਸਾਨੂੰ।
ਹੈਂ ਸੱਠ ਚ? ਉਹ ਕਿਉਂ?
ਤੀਜ ਲੈਣੀ ਆ।
ਨਾ ਤੁਹਾਨੂੰ ਹਾਸਾ ਸੁੱਝਦਾ?
ਹੋਰ ਕੀ ਰੋਣ ਲੱਗ ਜੀਏ?
ਹੋਰ ਕੀ ਕਰੀਏ, ਰੋਣ ਲੱਗ ਜਾਈਏ ਤੇਰੇ ਵਾਂਗੂ?
ਤੁਹਾਡੀ ਤਾਂ ਕਿਸਮਤ 'ਚ ਹੀ ਲਿਖਿਆ ਰੋਣਾ, ਰੋਈ ਜਾਓ।
ਪਹਿਲਾਂ ਕਦੇ ਹੋਰ ਹੁੰਦਾ ਹੋਊ, ਜਿਹੜਾ ਹੁਣ ਐਲਐਮਆਈਆਂ ਵੇਚ ਰਿਹਾ।
ਹੁਣ ਤੇਰਾ ਬਿੰਦਰ ਰੋਈ ਜਾਵੇ, ਨਾਲੇ ਰੋਵੇਂ ਤੂੰ।
ਕੁੜੀਏ, ਇਹ ਤਾਂ ਸੱਸ ਨੂੰਹ ਵਾਲਾ ਰਿਸ਼ਤਾ ਹੈ। ਉਹ ਸੱਸ ਕਹਿੰਦੀ
ਮੈਂ ਭੁਗਤ ਚੁੱਕੀ, ਹੁਣ ਤੈਨੂੰ ਭੁਗਤਦੀ ਨੂੰ ਦੇਖ ਕੇ ਸਵਾਦ ਲਊ।
L M I L M I L M I L M ਆਈਆਂ ਐਲ ਐਮ ਆਈਆਂ ਐਲ ਐਮ ਆਈਆਂ।
ਨਾ ਪਰ ਤੀਹ ਤੋਂ 60 ਕਿਵੇਂ ਬਣ ਜੂ?
ਨਾ ਜਦ ਕੰਮ ਮਿਲਿਆ ਤੇਰੇ ਬਿੰਦਰ ਸਿਉਂ ਨੂੰ, ਆ ਕਿੰਨੇ ਡਾਲਰ ਕਹੇ ਸੀ ਉਹਨਾਂ ਨੇ ਘੰਟੇ ਦੇ?
ਤੇਈ।
ਮਿਲਦੇ ਕਿੰਨੇ?
15।
ਉਹ ਭੋਲੀਏ ਕੁੜੀਏ, ਕਾਗਜ਼ਾਂ 'ਚ ਤਾਂ 23 ਮਿਲਦੇ ਆ ਨਾ, ਸਰਕਾਰ ਨੂੰ ਟੈਕਸ 23 ਦੇ ਹਿਸਾਬ ਜਾਊ।
ਜਾਈ ਜਾਵੇ, ਬਿੰਦਰ ਨੂੰ ਕੀ?
ਹੋਰ ਸ਼ਿੰਦਰ ਨੂੰ।
ਤੇਈਆਂ ਦੇ ਹਿਸਾਬ ਬਣਦੀ ਤਨਖਾਹ ਦਾ ਟੈਕਸ ਤੇਰੇ ਬਿੰਦਰ ਸਿਉਂ ਨਹੀਂ ਦੇਣਾ।
ਦੋ ਸਾਲ 24 ਮਹੀਨੇ L M I L M I L M I L M ਆਈਆਂ ਐਲ ਐਮ ਆਈਆਂ ਐਲ ਐਮ ਆਈਆਂ 60।
ਆ ਤਾਂ ਬੜੇ ਕਸੂਤੇ ਫਸੇ।
ਕੱਕੇ ਨਾਲ ਕੈਨੇਡਾ, ਕੱਕੇ ਨਾਲ ਕਸੂਤਾ।
ਪੱਕੇ ਹੋਣ ਦੀ ਕੀਮਤ ਹੈ ਕੁੜੀਏ, ਵਸੂਲੂਗਾ ਅਗਲਾ।
ਜਿੱਦਾਂ ਵੇਲਣੇ 'ਚ ਗੰਨਾ ਪੀੜੀਦਾ,
ਬਸ ਉਦਾਂ ਹੀ ਐ। L M I L M I L M I L M ਆਈਆਂ ਐਲ ਐਮ ਆਈਆਂ ਐਲ ਐਮ ਆਈਆਂ।
ਪਰ ਜੀ ਤੂੰ ਕਾਗਜ਼ ਤਾਂ ਮੰਗ, ਤਾਂ ਹੀ ਤੇਰੀ ਫਾਈਲ ਲੱਗੂ।
ਕਰਦਾ, ਉਹ ਟਰਕਾਈ ਜਾਂਦਾ।
ਜਿਵੇਂ ਰੌ ਨਿਕਲਣ ਤੋਂ ਬਾਅਦ ਵੀ ਗੰਨਾ ਦੂਹਰਾ ਕਰਕੇ ਵੇਲਣੇ 'ਚ ਦੇ ਦਈਦਾ ਨਾ,
ਐਦਾਂ ਹੀ ਅਗਲਾ ਸੋਚਦਾ ਹੋਊ, ਕੁਛ ਮਹੀਨੇ ਹੋਰ ਸਹੀ।
ਭੱਜ ਕਿੱਥੇ ਜਾਊ?
ਉਹ ਜਦੋਂ ਮੈਂ ਉਹਨੂੰ ਸਵੇਰੇ ਸਵੇਰੇ ਫੋਨ ਕਰਦਾ ਤੇ ਉਦੋਂ ਉਹ ਪਾਠ ਕਰਦਾ ਹੁੰਦਾ।
ਸਾਰਿਆ ਮਨ ਸਾਰ ਅਲਮਨਾ ਤੇਰਿਆ ਮਨ ਸਾਰ ਮਨ ਤਾਰਿਆ ਮਨ ਸਾਰ ਮਨ ਤਾਰਿਆ ਮਨ ਪਾਰੇ ਸੋਨਾ ਸੁਨ ਮਨ ਸੋਏ
ਬਾਈ ਜੀ।
ਮਨ ਸਾਰ ਨਾਨਕ ਤਾਰਾ ਸਾਰਿਆ ਮਨ
ਉਹ ਬਾਈ ਜੀ, ਅੱਜ ਤੁਸੀਂ ਮੈਨੂੰ ਬੁਲਾਇਆ ਸੀਗਾ।
ਸਾਰ ਮਨ ਸਾਰ ਮਨ ਸਾਰ ਮਨ ਸਾਰ
ਬਾਈ ਜੀ, ਵਕੀਲ ਕਹਿੰਦਾ ਸੀ।
ਸਾਰ ਮਾਰ ਮਾਰ ਸਾਰ
ਬਾਈ ਜੀ, ਤੁਸੀਂ ਪਾਠ ਕਰ ਲਓ, ਭੈਣ ਜੀ ਨੂੰ ਪਤਾ ਹੋਣਾ ਕਾਗਜ਼ ਕਿੱਥੇ ਪਏ ਆ, ਤੇ ਮੈਂ ਉਹ ਤੋਂ ਪਤਾ ਕਰ ਲਿਆ।
ਜਾ ਚਲਾ ਜਾ ਇੱਥੋਂ, ਭੈਣ ਨਹੀਂ ਹੁੰਦੀ ਬਾਹਰ। ਸਾਰੇ
ਨਾ ਫਿਰ ਪਾਠ ਕਰਦਾ ਬੰਦਾ ਬੋਲੂ ਵੀ ਕਿਵੇਂ? ਗਲਤੀ ਤਾਂ ਮੇਰੇ ਬਿੰਦਰ ਸਿਉਂ ਦੀ ਵੀ ਹੋਈ।
ਮੈਂ ਸ਼ਾਮਾਂ ਨੂੰ ਵੀ ਗਿਆ ਸੀ ਉਹਦੇ ਦਫ਼ਤਰ, ਉਦੋਂ ਪੈਗ ਲਾਈ ਜਾਂਦਾ ਸੀਗਾ।
ਜੱਟ ਮੌਜਾਂ ਕਰਦਾ ਏ, ਰੱਬ ਨੇ ਥੋੜ ਕੋਈ ਨਹੀਂ ਰੱਖੀ। ਜੱਟ ਮੌਜਾਂ ਕਰਦਾ ਏ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਿੰਦਰ ਸਿਆਂ, ਕਲਾਸੀ ਲਾਏਗਾ?
ਨਾ ਨਾ ਬਾਈ ਜੀ, ਮੈਂ ਤਾਂ ਟਰੱਕ ਦਾ ਲੋਡ ਲੈ ਕੇ ਜਾਣਾ ਘੰਟੇ ਕੁ ਤਾਈਂ।
ਉਹ ਅੱਛਾ ਅੱਛਾ ਅੱਛਾ, Torrento ਦਾ ਗੇੜਾ ਤੇਰਾ, ਖਿਆਲ ਨਾਲ ਹੈ, ਗੱਡੀਆਂ ਬਹੁਤ ਮਹਿੰਗੀਆਂ ਆਉਂਦੀਆਂ। ਉਹ ਤਾਂ ਤੇਰੀ ਤਾਂ ਕੰਪਲੇਂਟ ਨਹੀਂ ਆ ਵੀ ਕਿੱਦਾਂ ਜਾਊ।
30000 ਡਾਲਰ ਖੂਹ 'ਚ ਥੋੜਾ ਸੁੱਟਣਾ।
ਹਾਂਜੀ ਹਾਂਜੀ ਬਾਈ ਜੀ। ਉਹ ਬਾਈ ਜੀ ਮੈਂ ਤਾਂ ਤਾਂ ਆਇਆ ਸੀ। ਮੈਂ ਪੀਆਰ ਦੀ ਫਾਈਲ ਲਾਉਣੀ ਆ। ਤੇ ਜੇ ਤੁਸੀਂ ਮੈਨੂੰ ਕਾਗਜ਼ ਦੇ ਦਿੰਦੇ ਤਾਂ।
ਉਹ ਯਾਰ ਟਾਈਮ ਟੂ ਟਾਈਮ ਤਾਂ ਦੇਖ ਲਿਆ ਕਰੋ। ਦੋ ਘੜੀਆਂ ਬੰਦੇ ਨੇ ਰਿਲੈਕਸ ਹੋਣਾ ਹੁੰਦਾ। ਤੁਸੀਂ ਸੋਚਦੇ ਆ ਸਾਨੂੰ ਆਹੀ ਕੰਮ ਹੈ। ਐਡਾ ਵੱਡਾ ਕਾਰੋਬਾਰ ਐਵੇਂ ਨਹੀਂ ਖੜਾ ਹੋ ਗਿਆ। 50 ਟੈਨਸ਼ਨਾਂ ਕਦੇ ਕਿਸੇ ਡਰਾਈਵਰ ਨੇ ਗੱਡੀ ਦਾ ਐਕਸੀਡੈਂਟ ਕਰਤਾ, ਕਦੇ ਕਿਸੇ ਡਰਾਈਵਰ ਨੇ ਗੱਡੀ ਦੇ ਟਾਇਰ ਪਾੜਤੇ, ਕਦੇ ਲੋਡ ਸਿੱਟਤਾ, ਕਦੇ ਲੋਡ ਲੇਟ ਕਰਤਾ, ਕਦੇ ਕੁਛ ਕਦੇ ਕੁਛ। ਉਹ ਡਰਾਈਵਰ ਥੋੜੀ ਰੱਖਿਆ ਟੈਨਸ਼ਨਾਂ ਪਾ ਲਈਆਂ ਇਸ ਦਾ ਟੈਨਸ਼ਨਾਂ। ਉਹ ਅਸੀਂ ਤਾਂ ਉੱਪਰੋਂ ਉੱਪਰ ਸੌਖੇ ਦੀਂਹਦੇ ਆ ਅੰਦਰੋਂ ਤਾਂ ਫੁੱਲ ਟਾਈਟ ਹੈ। ਆ ਜਿੰਨਾ ਕਮਾਈਦਾ ਅੱਧਾ ਸਰਕਾਰ ਲੈ ਜਾਂਦੇ ਟੈਕਸਾਂ ਰਾਹੀਂ ਝੁੰਡ ਕੇ। ਉਹ ਅਸੀਂ ਤਾਂ ਕਾਗਜ਼ਾਂ 'ਚ ਹੀ ਸਰਦਾਰ ਆ ਚਿੱਟੇ ਹਾਥੀ ਪਾਲਣੇ ਸੌਖੇ ਨਹੀਂ।
ਬਾਈ ਜੀ ਮੈਥੋਂ ਕੀ ਗਲਤੀ ਹੋ ਗਈ?
ਓਏ ਨਾ ਨਾ ਛੱਡ ਯਾਰ ਗਲਤੀ ਸਾਰਾ ਨਸ਼ਾ ਲਾਤਾ। ਫਿਰ ਮੇਰਾ ਸਿਰ ਕਿਉਂ ਖਾਧਾ ਦਫਾ ਹੋ ਜਾਓ।
ਬਿੰਦਰ ਨੂੰ ਤੰਗ ਕਿਉਂ ਕਰਦਾ ਹੈ?
ਪੱਕਾ ਹੋਣਾ ਉਹਨੇ ਸਾਰੀ ਉਮਰ ਦੀਆਂ ਰੋਟੀਆਂ ਅਹਿਸਾਨ ਮੰਨੇ ਮੇਰਾ।
ਨਾਲੇ ਕਹਿੰਦੇ ਰੋਟੀ ਰੱਬ ਦਿੰਦਾ ਹਰ ਜੀ ਨੂੰ।
ਲੈ ਲੈ ਫਿਰ ਰੱਬ ਤੋਂ ਐਲ
ਇੰਨਾ ਕਿਉਂ ਆਕੜਦਾ ਹੈ? ਦੇ ਦੇ ਉਹਨੂੰ ਕਾਗਜ਼।
ਉਹ ਦਾੜ੍ਹ ਥੱਲੇ ਰੱਖਣਾ ਪੈਂਦਾ ਇਹਨਾਂ ਨੂੰ। ਨਹੀਂ ਤਾਂ ਸਿਰ ਤੇ ਚੜ੍ਹ ਕੇ ਬਹਿ ਜਾਂਦੇ ਆ। ਕਰੀ ਜਾਓ ਫੋਨ। ਇਹ ਆਰਾਮ ਨਾਲ ਘਰੇ ਪੈ ਰਹਿੰਦੇ ਬਿਮਾਰੀ ਦਾ ਬਹਾਨਾ ਲਾ ਕੇ। ਮਾਲਕ ਦਾ ਜਿੰਨਾ ਮਰਜ਼ੀ ਨੁਕਸਾਨ ਹੋ ਜਾਏ ਇਹ ਟਿਕਟੌਕ ਤੇ ਰੀਲਾਂ ਬਣਾਈ ਜਾਂਦੇ ਆ। ਸਮਝੇ? ਦਾੜ੍ਹ ਥੱਲੇ ਰੱਖਣਾ ਪੈਂਦਾ।
ਦਾੜ੍ਹ ਥੱਲੇ ਰੱਖ ਕੇ ਤਾਂ ਬੁਰਕੀ ਚੱਬੀਦੀ ਐ।
ਉਹ ਪੰਜਾਬੀ ਦਾ ਮੁਹਾਵਰਾ ਹੈ, ਤੁਹਾਡੇ ਸਮਝ 'ਚ ਨਹੀਂ ਆਉਣਾ।
ਬੜਾ ਭੈੜਾ ਮੁਹਾਵਰਾ ਹੈ।
ਭੈੜਾ ਹੈ ਜਾਂ ਚੰਗਾ? ਮਤਲਬ ਤਾਂ ਸਮਝ ਗਏ ਨਾ।
ਤੇਰੀ ਪੰਜਾਬੀ ਦਾ ਮੁਹਾਵਰਾ ਹੈ।
ਓਏ ਆ ਕੀ ਹੈ?
ਤੇਰੀ
ਓਏ ਜਗਲੀਆਂ ਨਾ ਮਾਰੋ। ਹਰ ਬੰਦਾ ਹੀ ਕਰਦਾ ਇੱਥੇ। ਜੇ ਮੈਂ ਕਰ ਲਿਆ ਤਾਂ ਕੀ ਪਹਾੜ ਡਿੱਗ ਪਿਆ। ਐਵੇਂ ਨਿੱਕੀ ਨਿੱਕੀ ਗੱਲ ਨੂੰ ਸਿਰ ਤੇ ਨਾ ਚੱਕ ਲਿਆ ਕਰੋ। ਆਈਂ ਚੱਲਦਾ ਆਈਂ ਚੱਲਣਾ।
ਚੱਲਣਾ ਤਾਂ ਨਹੀਂ ਚਾਹੀਦਾ।
ਚੱਲੂਗਾ। ਅੱਜ ਐਲ ਐਮ ਆਈ ਕੱਲ੍ਹ ਨੂੰ ਕੋਈ ਹੋਰ ਤਰੀਕਾ ਨਿਕਲ ਆਊਗਾ। ਮੇਰੀ ਗੱਲ ਸੁਣਨ ਵਾਲੇ ਹਰ ਬੰਦਾ ਪੈਸਾ ਕਮਾਉਣ ਆਇਆ ਇੱਥੇ ਤੇ ਕਮਾਉਣ ਤੋਂ ਪਹਿਲਾਂ ਐਂਟਰੀ ਫੀਸ ਤਾਂ ਦੇਣੀ ਪੈਂਦੀ ਹੈ। ਜੇ ਇੰਨੀ ਤਕਲੀਫ ਆ ਨਾ ਬਿੰਦਰ ਸਿੰਘ ਨੂੰ ਇਮੀਗ੍ਰੇਸ਼ਨ 'ਚ ਸ਼ਿਕਾਇਤ ਕਰਦੇ। ਆ ਨਹੀਂ ਦਬਦਾ ਜੱਟ।
ਆਹੋ ਤਕੜਾ ਜੱਟ ਕਾਹਨੂੰ ਦਬਦਾ ਹੈ?
ਗਰੀਬ ਜੱਟ ਜੋ ਹੈ ਦਬਣ ਲਈ।
ਉਹ ਕੁੜੀਏ ਇਹਨਾਂ ਨੇ ਨਹੀਂ ਸਮਝਣਾ। ਤੁਸੀਂ ਸਮਝ ਜਾਓ।
ਕਦੋਂ ਪੂਰਾ ਕਰੋਗੇ 60000 ਡਾਲਰ?
ਸਾਰੀ ਜ਼ਿੰਦਗੀ ਬੀਤ ਜਾਣੀ ਹੈ।
ਉੱਥੇ ਹੀ ਰਹਿ ਕੇ ਕਰੋ ਕੁਛ। ਮਾਰੋ ਹੰਭਲਾ ਉੱਥੇ ਹੀ।
ਨਾ ਜਿਹੜੇ ਆਪ ਉੱਥੇ ਪਹਿਲਾਂ ਗਏ ਹੋਏ ਨੇ ਉਹ ਕਾਹਤੇ ਨਹੀਂ ਮੁੜ ਆਉਂਦੇ ਪਿੱਛੇ ਨੂੰ? ਆਪ ਉੱਥੇ ਮਹਿਲ ਪਾਈ ਬੈਠੇ।
ਬਸ ਡੁੱਬੀ ਤਾਂ ਜੇ ਸਾਹ ਨਾ ਆਇਆ।
ਲੜੀ ਜਾਓ ਫਿਰ ਭਿੜੀ ਜਾਓ ਆਪਸ 'ਚ ਹੀ।
ਖਰੀਦੀ ਜਾਓ ਵੇਚੀ ਜਾਓ।
ਦੌੜ ਲੱਗੀ ਏ ਦੌੜੀ ਜਾਓ ਦੌੜੀ ਜਾਓ ਦੌੜੀ ਜਾਓ ਦੌੜੀ ਜਾਓ ਦੌੜੀ ਜਾਓ ਦੌੜੀ ਜਾਓ ਦੌੜੀ ਜਾਓ।
ਦੌੜਦਿਆਂ ਦੌੜਦਿਆਂ ਦੋਵੇਂ ਧਿਰਾਂ ਭੁੱਲ ਹੀ ਜਾਂਦੀਆਂ ਕਿ ਰਾਹ 'ਚ ਕੁਛ ਡਿੱਗ ਪਿਆ ਹੈ। ਬਹੁਤ ਕੀਮਤੀ ਜ਼ਿੰਦਗੀ, ਲਾਈਫ।
ਉਹਨਾਂ ਨੂੰ ਵੀ, ਉਹਨਾਂ ਨੂੰ ਵੀ ਤੇ ਇਹਨਾਂ ਨੂੰ ਵੀ ਭੁੱਲ ਹੀ ਗਿਆ ਕਿ ਜਦ ਦੌੜਨਾ ਸ਼ੁਰੂ ਕੀਤਾ ਸੀ, ਝੋਲੀ 'ਚ ਜ਼ਿੰਦਗੀ ਸੀ।
ਕਦ ਭੁੜਕ ਕੇ ਉਹ ਡੂੰਘੇ ਟੋਏ 'ਚ ਜਾ ਡਿੱਗੀ, ਪਤਾ ਹੀ ਨਹੀਂ ਲੱਗਾ।
ਤੁਹਾਡੇ ਸਾਰਿਆਂ ਲਈ ਐਲ ਐਮ ਆਈ ਏ ਦਾ ਅਸਲੀ ਮਤਲਬ ਪਤਾ ਕੀ ਹੈ? ਲਾਈਫ ਮਾਈਨਸ ਇੰਡੀਅਨ ਆਦਮੀ।
ਲਾਈਫ ਆਦਮੀ L M I, L M I, L M I, L M ਆਈਆਂ, ਐਲ ਐਮ ਆਈਆਂ, ਐਲ ਐਮ ਆਈਆਂ।
L M I, L M I, L M I, L M ਆਈਆਂ, ਐਲ ਐਮ ਆਈਆਂ, ਐਲ ਐਮ ਆਈਆਂ।
ਪਰ ਜ਼ਿੰਦਗੀ ਕਿਹੜੀ ਸ਼ੈ ਨੂੰ ਕਹਿੰਦੇ ਆ? ਸਾਨੂੰ ਤਾਂ ਨਹੀਂ ਪਤਾ। L M I, L M I, L M I. ਹਮਲਾ ਮਾਰੀਏ ਤਾਂ ਕਿਵੇਂ ਮਾਰੀਏ? ਪਹਿਲਾਂ ਸਾਡੇ ਖੇਤਾਂ ਵਿੱਚ ਫਸਲਾਂ ਉੱਗਦੀਆਂ ਸੀ, ਹੁਣ ਕੈਂਸਰ ਉੱਗਦਾ ਹੈ, ਕੈਂਸਰ। L M I, L M I, L M I. ਰੁੱਖਾਂ ਤੇ ਪਹਿਲਾਂ ਪੀਂਘਾਂ ਲਟਕਦੀਆਂ ਸੀ, ਹੁਣ ਲਾਸ਼ਾਂ ਲਟਕਦੀਆਂ, ਲਾਸ਼ਾਂ। L M I, L M I, L M I. ਕੋਈ ਇਹ ਸਭ ਨੂੰ ਛੱਡ ਕੇ ਭਗੌੜਾ ਨਾ ਹੋ ਜਾਏ ਤੇ ਕੀ ਕਰੇ? ਐਲ ਮੈਂ ਤਾਂ ਪਹਿਲਾਂ ਹੀ ਦੱਸ ਚੁੱਕੀ ਹਾਂ ਨਾ, ਨਿੱਕੀ ਹੁੰਦੀ ਨੂੰ ਖੇਤ ਪਸੰਦ ਸੀ। ਇੰਜ ਲੱਗਦਾ ਸੀ ਪਿੰਡਾਂ ਵਿੱਚ ਰੱਬ ਵਸਦਾ ਹੈ। ਤੇ ਹੁਣ ਦੈਂਤ ਵਸਦਾ ਹੈ, ਦੈਂਤ। L M I, L M I, L M I. ਕਿਹਦਾ ਨੀ ਜੀ ਕਰਦਾ ਰੰਗਲੇ ਪੰਜਾਬ ਵਿੱਚ ਰਹਿਣ ਨੂੰ? ਤੁਹਾਡਾ ਨਹੀਂ ਕਰਦਾ, ਤੁਹਾਡਾ ਨਹੀਂ ਕਰਦਾ, ਤੁਹਾਡਾ ਨਹੀਂ ਕਰਦਾ, ਤੁਹਾਡਾ ਨਹੀਂ ਕਰਦਾ। ਮੇਰਾ ਵੀ ਕਰਦਾ ਹੈ, ਮੇਰੇ ਬਿੰਦਰ ਸਿੰਘ ਦਾ ਵੀ ਕਰਦਾ ਹੈ। L M I, L M I, L M I. ਰੰਗਲਾ ਪੰਜਾਬ ਹੈ ਕਿਤੇ? ਰੰਗ ਤਾਂ ਚੋਰੀ ਹੋ ਗਏ। L M I, L M I, L M I. ਅਸੀਂ ਤਾਂ ਬਸ ਹੁਣ ਪੰਜੀ ਸਾਲੀ ਉਂਗਲੀ ਤੇ ਸਿਆਹੀ ਲਾਉਣ ਜੋਗੇ ਰਹਿ ਗਏ। ਮੇਰਾ ਬਿੰਦਰ ਸਿੰਘ ਉੱਥੇ ਕਿਹਦੇ ਨਾਲ ਕਿੱਦਾਂ ਲੜੇ, ਮੈਂ ਇੱਥੇ ਕਿਹਦੇ ਨਾਲ ਕਿੱਦਾਂ ਲੜਾਂ?
ਐਲ ਬਾਈ ਐਲ ਬਾਈ ਐਲ ਬਾਈ ਇੱਕ ਉੱਠਦਾ ਕੁਰਸੀ ਤੋਂ ਦੂਜਾ ਬੈਠ ਜਾਂਦਾ। ਰੰਗ ਬਦਲਦੇ ਨੇ, ਸਾਡੇ ਲਈ ਕੁਝ ਨਹੀਂ ਬਦਲਦਾ। ਐਲ ਮਾਈ ਐਲ ਮਾਈ ਐਲ ਮਾਈ ਇਹ ਕਿਵੇਂ ਨਿਕਲੀਏ ਇਹਨਾਂ ਜੁਗਾੜਬਾਜ਼ੀਆਂ ਚੋਂ ਬਾਹਰ? ਕਿਵੇਂ? ਐਲ ਮਾਈ ਐਲ ਮਾਈ ਐਲ ਮਾਈ ਐਲ ਮਾਈ ਐਲ ਮਾਈ।
ਐਲ ਮਾਈਆਂ
ਐਲੇ ਮਾਈਆਂ ਐਲੇ ਮਾਈਆਂ।
ਤੂੰ ਕੀ ਸਮਝਦੀ ਐ?
ਇੱਥੇ ਕਿਸੇ ਨੂੰ ਕੁਛ ਨਹੀਂ ਪਤਾ।
ਸਰਕਾਰਾਂ ਸਰਕਾਰਾਂ ਹੀ ਹੁੰਦੀਆਂ ਨੇ ਭੋਲੀਏ ਕੁੜੀਏ।
ਇੱਥੇ ਕਿਤੇ ਪਤਾ ਨਹੀਂ ਸਿਸਟਮ ਨੂੰ ਬਈ ਆਹ ਸਭ ਚੱਲ ਰਿਹਾ। ਪਤਾ ਹੈ, ਸਭ ਪਤਾ ਹੈ।
ਅਗਲੇ ਨੂੰ 15 ਦੀ ਥਾਂ ਤੇਈਆਂ ਦਾ ਟੈਕਸ ਮਿਲਦਾ, ਉਹ ਕਿਉਂ ਰੋਕਣਗੇ? ਨਹੀਂ ਰੋਕਣਗੇ।
ਪਤਾ ਹੈ ਕਿਉਂ? ਕਿਉਂਕਿ ਬਾਂਦਰਾਂ ਦੀ ਲੜਾਈ 'ਚ ਬਿੱਲੀ ਖੱਟ ਜਾਂਦੀ ਏ।
ਓ ਯਾਰ ਸਾਡਾ ਬੰਦਾ ਬੈਠ ਕੇ ਦੋਵੇਂ ਗੱਲ
ਇਹਨਾਂ ਇੰਟਰਨੈਸ਼ਨਲ ਸਟੂਡੈਂਟਾਂ ਨੇ ਇੱਥੇ ਆ ਕੇ ਗੰਦ ਪਾ ਦਿੱਤਾ।
ਉਹ ਤੁਸੀਂ ਰਹਿਣ ਦਿਓ, ਤੁਸੀਂ ਬੜੇ ਛੱਤੇ ਛੱਤੇ ਹੋ ਜਿਵੇਂ।
ਉਹ ਰੈਸਟੋਰੈਂਟ 'ਤੇ ਬੈਠੇ ਚੰਗੇ ਭਲੇ ਕਪਲ ਨੂੰ ਘੂਰੀ ਜਾਂਦੇ ਨਵੇਂ ਮੁੰਡੇ।
ਸਾਡਾ ਮੂੰਹ ਨਾ ਖੁਲਾਓ। ਪਾਰਕਾਂ 'ਚ ਕਿਵੇਂ ਵਿਚਾਰੇ ਜਵਾਨ ਬੁੜੀਆਂ ਦੇ ਜ਼ਖਮਾਂ ਦਾ ਐਕਸਰੇ ਕਰਦੇ ਹੋ, ਭੁੱਲਿਆ ਨਹੀਂ ਕਿਸੇ ਤੋਂ।
ਤੇ ਬੇਸਮੈਂਟ ਆ ਹੈ, ਉਹਨਾਂ ਨੂੰ ਨਰਕ ਬਣਾ ਕੇ ਚੱਲ ਜਾਂਦੇ ਹੋ ਤੁਸੀਂ, ਬਿਜਲੀ ਦੇ ਸਵਿੱਚ ਤੱਕ ਤੋੜ ਦਿੰਦੇ ਹੋ।
ਸਾਡੇ ਗੈਰਾਜ ਦੀ, ਸਾਡੇ ਕਮਰੇ ਦੀ ਤਲਾਸ਼ੀ ਲੈਂਦੇ ਹੋ ਤੁਸੀਂ ਹਾਂ ਤੁਸੀਂ ਕਾਹਤੋਂ?
ਸਾਡੇ ਬੱਚੇ ਤਰਸਦੇ ਆ ਯੂਨੀਵਰਸਿਟੀਆਂ 'ਚ ਐਡਮਿਸ਼ਨ ਲੈਣ ਲਈ ਤੇ ਤੁਸੀਂ ਆ ਕੇ ਬਹਿ ਗਏ ਉਹਨਾਂ ਦੇ ਸਿਰ ਤੇ।
ਉਹ ਤੁਹਾਡੇ ਨੂੰ ਚੌਗੁਣੀ ਫੀਸ ਭਰੀ ਦੀ ਆ, ਕੈਨੇਡਾ ਚੱਲਦਾ ਸਾਡੇ ਪੈਸੇ ਦੇ ਸਿਰ ਤੇ।
ਤੁਹਾਡੀਆਂ ਕਰਤੂਤਾਂ ਠੀਕ ਨਹੀਂ।
ਤੁਹਾਡੀਆਂ ਹਰਕਤਾਂ ਠੀਕ ਨਹੀਂ।
ਉਹ ਤੁਸੀਂ ਗਲਤ ਹੋ।
ਮੈਂ ਕਿਹਾ ਤੁਸੀਂ ਗਲਤ ਹੋ।
ਤੁਸੀਂ ਤਾਂ ਵਿਗੜੇ ਹੋਏ ਹੋ।
ਤੁਸੀਂ ਤਾਂ ਲਾਲਚੀ ਹੋ।
ਤੁਸੀਂ ਗਲਤ ਹੋ। ਤੁਸੀਂ ਗਲਤ ਹੋ।
ਇਲਜ਼ਾਮ ਲਾਉਣ ਦੇ ਮਾਹਰ, ਲੜੀ ਜਾਓ, ਭਿੜੀ ਜਾਓ।
ਜਿਨ੍ਹਾਂ ਨਾਲ ਲੜਨਾ ਸੀ, ਜਿਨ੍ਹਾਂ ਨੂੰ ਪੁੱਛਣਾ ਸੀ ਕਿ ਇੱਕੋ ਬੈਂਚ ਤੇ ਬੈਠਾ ਇੱਕ ਵਿਦਿਆਰਥੀ 2500 ਡਾਲਰ ਦੀ ਫੀਸ ਦੇ ਰਿਹਾ ਤੇ ਦੂਜਾ 10000 ਡਾਲਰ ਦੀ, ਕਿਉਂ?
ਉਹ ਤਾਂ ਸਵਾਲਾਂ ਤੋਂ ਬਚ ਗਏ ਨਾ। ਲੜੀ ਜਾਓ, ਲੜੀ ਜਾਓ।
ਸਾਡੀ ਤਾਂ ਕੋਈ ਜ਼ਰੂਰਤ ਹੀ ਨਹੀਂ ਤਾਂ ਬੰਦ ਔਰ ਕੋ ਪੁੱਛ ਕੇ ਰਾਤ ਨਹੀਂ ਹੈ ਤੈਨੂੰ।
ਸਮਝਣਾ ਇਹਨਾਂ ਤੇ ਸਮਝਣਾ ਇਹਨਾਂ ਨੇ ਵੀ ਨਹੀਂ, ਬਸ ਲੜਦੇ ਹੀ ਰਹੋ।
ਲੜੀ ਜਾਓ, ਉਹ ਵੀ ਆਪਸ 'ਚ ਲੜਦੇ ਰਹੋ, ਭਿੜਦੇ ਰਹੋ, ਸਿੰਗ ਫਸਾਉਂਦੇ ਰਹੋ।
ਤੇ ਉਹ ਖੀ ਖੀ ਹੱਸਦੇ ਹੋਣਗੇ।
Hello guys, welcome to this urgent meeting. The reason I called for this meeting today is, as you know, COVID-19 has a huge impact on the world's economy. And I believe this is the right time to take care of our own interest, right?
Right.
Let me tell you, last year, our net income was $12 trillion only. Uh-uh, not good. Not good. I believe our net income should be at least, at least $12.5 trillion. So, do you agree with me?
Yes, it should be 12.5 trillion dollar.
Great. So let's do it. What are we waiting for? Let's assess the market and increase the prices all over the world. Let's say by 10 cents on each product. Agreed?
Agree.
Cheers!
Cheers!
M I L M I L M I L M I L M I L M I
ਅਸੀਂ ਵੀ ਸਭ ਦੇਖ ਰਹੇ ਹਾਂ, ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ।
ਓ ਮਾਈ ਗॉड
ਇਹਨਾਂ ਫੁੱਲਾਂ ਨੂੰ ਤਾਂ ਭੁੱਲ ਹੀ ਗਏ ਸੀ।
ਬੱਚਿਆਂ ਨੂੰ, ਮਨ ਦੇ ਸੱਚਿਆਂ ਨੂੰ।
ਭੁੱਲਣਾ ਹੀ ਸੀ, ਪੈਸੇ ਦੀ ਦੌੜ 'ਚ ਇਹ ਫੁੱਲ ਕਿੱਥੋਂ ਯਾਦ ਰਹਿੰਦੇ ਨੇ?
ਨਾ ਬਗੀਚੇ 'ਚ ਖਿੜੇ ਹੋਏ,
ਨਾ ਘਰ 'ਚ।
ਮਾਫ ਕਰ ਦਿਓ ਬੱਚਿਓ।
ਸਕੂਲਾਂ 'ਚ ਪਹਿਲਾਂ ਲਿਖਾਇਆ ਜਾਂਦਾ, ਫੇਰ ਸਿਖਾਇਆ ਜਾਂਦਾ।
ਬਈ Punjab ਦੇ ਸਕੂਲਾਂ 'ਚ ਵੀ ਪਹਿਲਾਂ ਤਾਂ ਦਿਖਾਇਆ ਹੀ ਜਾਂਦਾ।
ਸੱਸਾ ਸੱਪ, ਖੱਖਾ ਖੋਤਾ, ਬੱਬਾ ਬੋਤਾ।
ਫੇਰ ਬਣਾਇਆ ਜਾਂਦਾ ਹੈ ਸੱਪ ਖੋਤਾ ਬੋਤਾ।
This isn't funny. This isn't funny. ਪਰ ਅਸੀਂ ਜੋ ਦੇਖ ਰਹੇ ਹਾਂ, ਪਤਾ ਨਹੀਂ ਜਾਂ ਝੂਠ, ਜਾਂ ਮਾੜਾ, or unhealthy, or running hard.
ਸੱਚਾ ਚੰਗਾ healthy working hard Uncle was just trying to make you understand what is LMIA.
But you guys were missing the A.
But A is the alphabet where the whole thing starts.
Rather, we should say from where the whole thing should start.
A.
A. Assessment.
We are sorry to say, but you're poor in assessment.
ਅਸੀਂ ਵੀ ਤੁਹਾਡੀ ਅਸੈਸਮੈਂਟ ਕਰ ਰਹੇ ਹਾਂ।
ਇਹ ਲੋਕ ਵੀ ਤਾਂ ਹੈਗੇ ਨੇ, ਸਗੋਂ ਚੰਗੇ ਬਹੁਤੇ ਆ। ਕਿਸੇ ਨਾਲ ਹੱਕ ਨਹੀਂ ਮਾਰਦੇ, ਆਪਣਾ ਕੰਮ ਕਰੀ ਜਾਂਦੇ ਆ, ਮਦਦ ਕਰਦੇ ਆ, ਮਿਲ ਜੁਲ ਕੇ ਰਹਿੰਦੇ ਆ।
ਗੱਲ ਤਾਂ ਤੇਰੀ ਠੀਕ ਹੈ।
ਨਵੇਂ ਆਏ ਮੁੰਡੇ ਕੁੜੀਆਂ ਕਿਹੜਾ ਸਾਰੇ ਮਾੜੇ ਆ? ਉਹ ਵੀ ਹੈਗੇ ਐ ਜਿਹੜੇ ਸਿਰ ਸੁੱਟ ਕੇ ਪੜ੍ਹਾਈਆਂ ਕਰਦੇ ਐ, ਕੰਮ ਵੀ ਕਰਦੇ ਨੇ, ਸਿਵਲਾਈਜ਼ਡ ਨੇ, ਮੈਨਰਡ ਨੇ।
ਗੱਲ ਤਾਂ ਤੇਰੀ ਵੀ ਠੀਕ ਹੈ, ਚੰਗੇ ਹੈਗੇ ਆ।
ਹੈਗੇ ਆ, ਹਰ ਦੌਰ 'ਚ ਹੁੰਦੇ ਆ, ਪਰ ਖਬਰ ਹਮੇਸ਼ਾ ਮਾੜਿਆਂ ਦੀ ਬਣਦੀ ਹੈ। ਖਬਰਾਂ ਦੀ ਖੁਰਾਕ ਪਲਾਜ਼ਿਆਂ 'ਚ ਗੱਡੀਆਂ ਦੇ ਸਲੈਂਸਰ ਖੋਲ੍ਹ ਕੇ ਪਟਾਕੇ ਪਾਉਣ ਵਾਲਿਆਂ ਦੀ ਬਣੂਗੀ, ਜਾਂ ਫਿਰ ਐਲਐਮਆਈਏ ਲਈ ਪੇ ਸਟੱਬ ਟਰਕਾਉਣ ਜਾਂ ਰੋਕਣ ਵਾਲਿਆਂ ਦੀ ਬਣੂਗੀ। ਵੀ ਸਾਊਆਂ ਦੀ ਥੋੜ੍ਹੀ ਬਣੂਗੀ।
ਫਿਰ ਸਾਊ ਕੀ ਕਰਨ?
ਚੁੱਪ ਰਹਿਣ, ਵਿਰੋਧ ਕਰਨ, ਰੌਲਾ ਪਾਉਣ, ਨਰੋਈ ਖਬਰ ਬਣ ਜਾਣ ਤੱਕ।
ਉਹ ਵਿਰੋਧ ਕਰਨ ਲਈ ਦਮ ਚਾਹੀਦਾ ਵੀਰੇ, ਉਹ ਸਾਡੇ 'ਚ ਹੈ ਨਹੀਂ।
ਆਹੋ, ਪਖੰਡ ਜੋ ਬਾਹਲਾ ਕਰਦੇ ਆ, ਸਵੇਰੇ ਉੱਠਦੇ ਹੀ ਬਾਬੇ ਅੱਗੇ ਮੱਥਾ ਟੇਕ ਦਿੰਦੇ ਆ ਬਸ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਦਸਾਂ ਨੌਹਾਂ ਦੀ ਕਿਰਤ ਕਮਾਈ 'ਚ ਵਾਧਾ ਕਰੀਂ।
ਲੱਛਣੀ ਕੈਨੇਡਾ ਪਹੁੰਚ ਗਏ।
ਫੇਰ ਕੀ ਹੋਇਆ? ਨਾਰਮਲ।
ਗਾਣਿਆਂ 'ਚ ਹਥਿਆਰ ਚਮਕਣ ਲੱਗ ਗਏ।
ਗਾਣਾ ਹੀ ਹੈ, ਫੇਰ ਕੀ ਹੋਇਆ? ਨਾਰਮਲ।
ਵੀਡੀਓ ਦੇ ਵਿੱਚ ਅੱਧ ਨੰਗੀਆਂ ਕੁੜੀਆਂ ਨਚਾਤੀਆਂ।
ਮਨੋਰੰਜਨ ਹੈ, ਬਾਹਲਾ ਨਾ ਸੋਚਿਆ ਕਰੋ, ਨਾਰਮਲ।
ਸਿਆਸੀ ਬੰਦੇ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਵੜ ਜਾਂਦੇ ਨੇ।
ਸਿਆਸਤ 'ਚ ਤਾਂ ਏਦਾਂ ਚੱਲਦਾ ਹੀ ਹੈ, ਨਾਰਮਲ।
ਅਗਲੇ ਨੇ ਪੱਕਾ ਹੋਣਾ, ਲੈ ਲੈ ਪੈਸੇ।
ਫੇਰ ਕੀ, ਪਰਲੋ ਆ ਗਈ, ਨਾਰਮਲ।
ਪੈਸੇ ਦੇ ਕੇ ਪੀਆਰ ਲੈ ਲਈ, ਉਹ ਲੈ ਤਾਂ ਲਈ।
ਕਾਗਜ਼ਾਂ ਲਈ ਮਿੰਨਤਾਂ ਕਰਨੀਆਂ ਪੈ ਗਈਆਂ, ਫੇਰ ਕਿਹੜਾ ਪਹਾੜ ਡਿੱਗ ਪਿਆ, ਨਾਰਮਲ।
ਨਿਆਣਿਆਂ ਨੇ ਬਜ਼ੁਰਗਾਂ ਦੀ ਪੈਨਸ਼ਨ ਕਢਾ ਲਈ।
ਫੇਰ ਕੀ ਹੋਇਆ? ਨਾਰਮਲ।
ਉਹ ਜਿਹੜੇ ਮੁਲਕ 'ਚ ਰਹਿਣ ਆਇਆ ਉਸੇ ਨੂੰ ਖਰਾਬ ਕਰ ਰਹੇ ਆ।
ਮਾੜਾ ਮੋਟਾ ਚੱਲਦਾ ਹੀ ਹੈ, ਨਾਰਮਲ।
Normal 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 normal.
ਇਨਸਾਨ ਜੁੱਤੀ ਹਟਾ ਕੇ ਸਫਾਈ ਕਰ ਸਕਦਾ ਹੈ, ਰੋਬੋਟ ਨਹੀਂ।
ਇਨਸਾਨ ਬਣਨਾ ਹੈ ਕਿ ਰੋਬੋਟ ਬਣਨਾ ਹੈ?
ਫੈਸਲਾ ਕਰਨਾ ਪੈਣਾ।
ਜਿਉਣ ਖਾਤਰ,
ਭਵਿੱਖ ਖਾਤਰ,
ਸਾਡੇ ਖਾਤਰ,
ਸਾਰਿਆਂ ਖਾਤਰ।
ਐਲਐਮਆਈਏ ਨੂੰ ਏਦਾਂ ਨਾ ਰਹਿਣ ਦਈਏ।
ਲਾਈਫ ਆਦਮੀ।
ਐਲ ਐਮ ਆਈ ਏ ਨੂੰ ਐਦਾਂ ਬਣਾਈਏ।
Life mindful, impactful, admirable.
Life mindful, impactful, ਦੁਨੀਆ ਦੇ ਵਿੱਚ ਸੋਭਾ ਪਾਈਏ।
L M I A, L M I A, L M I A.